ਉਹਨਾਂ ਨੇ ਆਉਂਦਿਆਂ ਨੇ ਟਰਾਂਸਫਾਰਮਰ ਦੀ ਸੁੱਚ ਕੱਟੀ, ਉੱਪਰ ਦੇ ਉੱਪਰ ਚੜ੍ਹਿਆ ਬੰਦਾ, ਚੜ੍ਹ ਕੇ ਉੱਪਰ ਦੇ ਫਿਊਜ਼ ਕੱਟਤੇ। 15 ਤੇ 20 ਹਜ਼ਾਰ ਦਾ ਡੀਜ਼ਲ ਲੱਗ ਗਿਆ ਜੀ। ਔਰ ਜਿਹੜਾ ਉਸ ਟਾਈਮ ਜਦ ਸਾਡਾ ਨਾ ਹੀ ਚੱਲਿਆ ਸਿਸਟਮ, ਉਹਦਾ ਗੱਡੀਆਂ ਫ੍ਰੀ ਨਿਕਲੀਆਂ, ਉਹਦੀ ਰਿਸਪੌਂਸਿਬਿਲਟੀ ਵੀ ਇਹਨਾਂ ਦੀ ਆ। ਇਹ ਸਰ ਪਰਚੀ ਕੇ ਉਹਦੇ ਪਰ ਵੜ ਕੇ ਹੋਇਆ ਵੀ ਲਾਈਨ 'ਚ ਅਸੀਂ ਐਮਰਜੈਂਸੀ ਲਾਈਨ ਨੂੰ ਗੱਡੀ ਨਹੀਂ ਕੱਢੀ ਇਹਨਾਂ ਦੀ, ਐਂਬੂਲੈਂਸ ਲਾਈਨ ਨੂੰ।
ਵੀ ਸਾਡੀ ਪਰਚੀ ਕਿਉਂ ਲੱਗੀ ਹੈ?
ਹਾਂ, ਪਰਚੀ ਤਾਂ ਬਾਅਦ ਚ ਕਟਾਉਣੀ ਪਈ ਇਹਨਾਂ ਨੂੰ। ਚਲ ਅਸੀਂ ਇਹਨਾਂ ਨੇ ਪਹਿਲਾਂ ਕਨੈਕਸ਼ਨ ਕੱਟਤਾ ਸਾਡਾ ਅੱਗੇ। ਹਾਂ, ਉੱਥੇ ਬੁਲਾਏ ਇਹਨਾਂ ਨੇ ਬਿਜਲੀ ਵਾਲੇ ਆਪਣੇ ਮੁੰਡੇ ਆਏ ਮੋਟਰਸਾਈਕਲ ਪਰ ਆ ਕੇ ਉਹਨਾਂ ਨੇ ਖੜਾਇਆ ਉੱਥੇ, ਇਹਨਾਂ ਨੂੰ ਮਿਲੇ, ਗੱਡੀ ਸਕੋਰਪੀਓ ਗੱਡੀ 'ਚ ਮਿਲ ਕੇ ਉਹਨਾਂ ਨੇ ਪਤਾ ਨਹੀਂ ਕੀ ਕਿਹਾ ਅੰਦਰ ਤੋਂ, ਉਹਨਾਂ ਨੇ ਆਉਂਦਿਆਂ ਨੇ ਟਰਾਂਸਫਾਰਮਰ ਦੀ ਸੁੱਚ ਕੱਟੀ, ਉੱਪਰ ਦੇ ਉੱਪਰ ਚੜ੍ਹਿਆ ਬੰਦਾ, ਚੜ੍ਹ ਕੇ ਉੱਪਰ ਦੇ ਫਿਊਜ਼ ਕੱਟਤੇ।
जी, इन्होंने इस वजह से गरज में आके काटी है। इन्होंने अपनी गाड़ी लाई शाम को तकरीबन कल 6 बज के 15-16 मिनट पे। इन्होंने क्या किया, गाड़ी लाके जो अपना एम्बुलेंस लाइन होता है वीआईपी वाला, उस पे लाके इन्होंने गाड़ी खड़ी कर दी। इनसे बोला गया, इन्होंने आके बोला कि हमारी गाड़ी निकालो।
कौन सी है?
पीएसपीसीएल स्टाफ था इनका, भागो माजरा खरड़ वाले। तो इनकी पहले भी गाड़ी आ जाती है, इनकी पहले गाड़ी भी निकाल दी गई ऐसा करके कि हाँ चलो आपस ही ऐसा करके है। लेकिन इन्होंने कल जानबूझ के इन्होंने ज्यादती किया, पहले आके खड़ी कर दी, इनकी नहीं निकाले हम लोग। तो ये लोग आके सीधे वहां पे बहसबाजी करने लगे। फिर इनको बहसबाजी के चक्कर में इनको लेन पे भेजा गया। तो इन्होंने इनका लेन पे भेजने के बाद इनकी स्लिप कटी। इस इतने स्लिप के बीच में इन्होंने 230 का स्लिप कटवाया और इसके बीच इन्होंने हमारे स्टाफ से भी मिसबिहेव किया, सबसे बोल कर कि हम लोग ऐसे करेंगे ये।
ਉਹਨਾਂ ਨੇ ਆਉਂਦਿਆਂ ਨੇ ਟਰਾਂਸਫਾਰਮਰ ਦੀ ਸੁੱਚ ਕੱਟੀ, ਉੱਪਰ ਦੇ ਉੱਪਰ ਚੜ੍ਹਿਆ ਬੰਦਾ, ਚੜ੍ਹ ਕੇ ਉੱਪਰ ਦੇ ਫਿਊਜ਼ ਕੱਟਤੇ। 15 ਤੇ 20 ਹਜ਼ਾਰ ਦਾ ਡੀਜ਼ਲ ਲੱਗ ਗਿਆ ਜੀ। ਔਰ ਜਿਹੜਾ ਉਸ ਟਾਈਮ ਜਦ ਸਾਡਾ ਨਾ ਹੀ ਚੱਲਿਆ ਸਿਸਟਮ, ਉਹਦਾ ਗੱਡੀਆਂ ਫ੍ਰੀ ਨਿਕਲੀਆਂ, ਉਹਦੀ ਰਿਸਪੌਂਸਿਬਿਲਟੀ ਵੀ ਇਹਨਾਂ ਦੀ ਆ। ਇਹ ਸਰ ਪਰਚੀ ਕੇ ਉਹਦੇ ਪਰ ਵੜ ਕੇ ਹੋਇਆ ਵੀ ਲਾਈਨ 'ਚ ਅਸੀਂ ਐਮਰਜੈਂਸੀ ਲਾਈਨ ਨੂੰ ਗੱਡੀ ਨਹੀਂ ਕੱਢੀ ਇਹਨਾਂ ਦੀ, ਐਂਬੂਲੈਂਸ ਲਾਈਨ ਨੂੰ।
ਵੀ ਸਾਡੀ ਪਰਚੀ ਕਿਉਂ ਲੱਗੀ ਹੈ?
ਹਾਂ, ਪਰਚੀ ਤਾਂ ਬਾਅਦ ਚ ਕਟਾਉਣੀ ਪਈ ਇਹਨਾਂ ਨੂੰ। ਚਲ ਅਸੀਂ ਇਹਨਾਂ ਨੇ ਪਹਿਲਾਂ ਕਨੈਕਸ਼ਨ ਕੱਟਤਾ ਸਾਡਾ ਅੱਗੇ। ਹਾਂ, ਉੱਥੇ ਬੁਲਾਏ ਇਹਨਾਂ ਨੇ ਬਿਜਲੀ ਵਾਲੇ ਆਪਣੇ ਮੁੰਡੇ ਆਏ ਮੋਟਰਸਾਈਕਲ ਪਰ ਆ ਕੇ ਉਹਨਾਂ ਨੇ ਖੜਾਇਆ ਉੱਥੇ, ਇਹਨਾਂ ਨੂੰ ਮਿਲੇ, ਗੱਡੀ ਸਕੋਰਪੀਓ ਗੱਡੀ 'ਚ ਮਿਲ ਕੇ ਉਹਨਾਂ ਨੇ ਪਤਾ ਨਹੀਂ ਕੀ ਕਿਹਾ ਅੰਦਰ ਤੋਂ, ਉਹਨਾਂ ਨੇ ਆਉਂਦਿਆਂ ਨੇ ਟਰਾਂਸਫਾਰਮਰ ਦੀ ਸੁੱਚ ਕੱਟੀ ਉੱਪਰ।